ਬਾਈ, ਇਹ ਤੁਸੀਂ ਹਿਮਾਚਲ ਦੇ ਡਰਾਈਵਰ ਹੋ, ਤੁਸੀਂ ਚੰਡੀਗੜ੍ਹ ਏਅਰਪੋਰਟ ਤੇ ਆਏ ਹੋ। ਤੁਹਾਨੂੰ ਕਦੇ ਵੀ, ਤੁਸੀਂ ਜਿੰਨੀ ਵਾਰੀ ਪਿਕਅਪ ਕਰਨ ਆਏ ਹੋ ਜਾਂ ਪੰਜਾਬ ਆਉਂਦੇ ਹੋ ਤੁਸੀਂ, ਤੁਹਾਨੂੰ ਕਦੇ ਪੰਜਾਬ ਵਿੱਚੋਂ ਗਾਲ ਕੱਢਦਾ ਕੋਈ, ਥੱਪੜ ਮਾਰਦਾ ਤੁਹਾਨੂੰ ਕਦੇ ਕੋਈ?
नहीं भाई।
ਤਾਂ ਸਾਡੇ
ਆਵਾਜ਼ ਨਹੀਂ ਨਾ ਆਉਣੀ ਉਹਨਾਂ ਦੀ।
ਤਾਂ ਸਾਡੇ ਆਪਣੇ ਜਿਹੜੇ ਡਰਾਈਵਰ ਹਿਮਾਚਲ ਜਾਂਦੇ ਆ ਜਾਂ ਪ- ਕੋਈ ਟੂਰਿਸਟ ਪੰਜਾਬ ਦਾ ਘੁੰਮਣ ਜਾਂਦਾ ਹੈ, ਸਾਡੇ ਬੰਦੇ ਨੂੰ ਉੱਥੇ ਕੁੱਟਮਾਰ ਕਾਹਤੇ ਕਰੀ ਜਾਂਦੀ ਹੈ?
ये तो भाई उनकी गलत गलती है, उनको ऐसा करना ही चाहिए एक्चुअली है।
ਵੀਰੇ, ਅਸੀਂ ਨਾ ਹਫਤੇ ਦਾ ਟਾਈਮ ਦੇ ਰਹੇ ਹਾਂ, ਤੁਸੀਂ ਆਪਣਾ ਜਦ ਵੀ ਆਓ ਪਿਕਅਪ ਕਰੋ, ਵਧੀਆ ਗੱਲ ਹੈ, ਕੰਮ ਕਰੋ, ਅਸੀਂ ਵੀ ਕੰਮ ਕਰਨਾ, ਤੁਸੀਂ ਵੀ ਕੰਮ ਕਰਨਾ। ਪਰ ਬਾਈ ਬੇਨਤੀ ਹੱਥ ਬੰਨ੍ਹ ਕੇ ਆਪਣੇ ਹੋਰ ਤੁਹਾਡੇ ਉੱਥੇ ਹਿਮਾਚਲ ਜਿਹੜੇ ਲੋਕਲ ਡਰਾਈਵਰ ਹੈ, ਉਹਨਾਂ ਨੂੰ ਸੁਨੇਹਾ ਲਾ ਦਿਓ ਕਿ ਸਾਨੂੰ ਕੰਮ 'ਚ ਬੜੀ ਦਿੱਕਤ ਆਊਗੀ, ਤੁਸੀਂ ਕਿਸੇ ਨੂੰ ਪਿਕਅਪ ਨਹੀਂ ਕਰਨ ਦੇਣਾ ਉਰੇ ਚੰਡੀਗੜ੍ਹ ਏਅਰਪੋਰਟ ਤੋਂ, ਚਾਹੇ ਐਚ ਪੀ ਨੰਬਰ ਗੱਡੀ ਜਿੱਥੇ ਦੀ ਮਰਜ਼ੀ ਹੈ, ਊਨੇ ਦੀ ਹੈ, ਬਿਲਾਸਪੁਰ ਦੀ ਹੈ, ਹਮੀਰਪੁਰ ਦੀ ਹੈ, ਨਾ ਨਾਹਨ ਦੀ ਹੈ ਜਾਂ ਮੰਡੀ ਦੀ ਹੈ ਜਾਂ ਕੁੱਲੂ ਦੀ ਹੈ ਜਾਂ ਕਿਤੇ ਦੀ ਵੀ ਹੈ, ਅਸੀਂ ਧਰਮਸ਼ਾਲਾ ਦੀ ਅਸੀਂ ਗੱਡੀ ਪਿਕਅਪ ਨਹੀਂ ਕਰਨ ਦੇਵਾਂਗੇ। ਬਾਕੀ ਮੈਸੇਜ ਫੋਰਵਰਡ ਕਰ ਦਿਓ, ਤੁਹਾਨੂੰ ਕਦੇ ਵੀ ਦਿੱਕਤ ਆਈ ਦੱਸ ਦਿਓ। ਤਾਂ ਸਾਡੇ ਬੰਦੇ ਨਾਲ ਕਿਉਂ ਲੋ
नहीं, कोई- आज तक कोई दिक्कत नहीं आई।
ਤਾਂ ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਸਾਰੇ ਹਿਮਾਚਲ ਦੇ ਡਰਾਈਵਰਾਂ ਨੂੰ ਕਿ ਵੀਰੇ ਜਿਹੜੇ ਸਾਡੇ ਉੱਥੇ ਲੋਕਲ ਬੰਦੇ ਆ ਤਾਂ ਉਹਨਾਂ ਨੂੰ ਤੰਗ ਨਾ ਕਰੋ ਜਿਹੜੇ ਪੰਜਾਬ ਦੇ ਡਰਾਈਵਰ ਜਾ ਰਹੇ ਆ। ਠੀਕ ਹੈ ਬਾਈ?
ओके।
ਬਸ ਆ ਫੋਰਵਰਡ ਕਰ ਦਿਓ ਵੀਰੇ ਗਰੁੱਪਾਂ 'ਚ।